ਮੇਰੇ ਜੋ ਕੋਰਟ ਦੇ ਫੈਸਲਾ ਦਿੱਤਾ ਗਿਆ ਕਿ ਕਿ ਕਿਸ ਕੋਸ਼ਿਸ਼ ਜਿਵੇਂ ਤੁਹਾਨੂੰ ਪਹਿਲੇ ਵੀ ਦੱਸਿਆ ਹੀ ਹੈ ਜਦੋਂ ਹਾਈ ਕੋਰਟ ਤੇ ਵੀ ਇਟ ਇਜ਼ ਓਨਲੀ ਜੁਡੀਸ਼ਰੀ ਵਿੱਚ ਜੇ ਉਹ ਜੁਡੀਸ਼ਰੀ ਹੈ ਉਹ ਹੀ ਇਨਸਾਨ ਨੂੰ ਜਿਹੜਾ ਸਫਲਤਾ ਮਿਲਦੀ ਹੈ ਜਸਟਿਸ ਖਾਲੀ ਜੁਡੀਸ਼ਰੀ ਤੇ ਹੀ ਮਿਲਦਾ ਤੁਸੀਂ ਆਪੇ ਦੇਖ ਲਿਆ ਸਰਕਾਰਾਂ ਤੇ ਪੁਲਿਸ ਦਾ ਕੀ ਹਾਲ ਹੈ ਜੋ ਉਹਨਾਂ ਨੇ ਸਾਡੇ ਨਾਲ ਕੀਤਾ ਤੇ ਅਸੀਂ ਕੋਰਟ ਦਾ ਰੁਖ ਇਸੇ ਕਰਕੇ ਲਿਆ ਸੀਗਾ ਕਿਉਂਕਿ ਸਾਨੂੰ ਖਾਲੀ ਇੱਕ ਜੁਡੀਸ਼ਰੀ ਤੇ ਹੀ ਵਿਸ਼ਵਾਸ ਸੀਗਾ ਉਹ ਵਿਸ਼ਵਾਸ ਵੈਦਰ ਇਟ ਵਾਸ ਹਾਈ ਕੋਰਟ ਉੱਥੇ ਵੀ ਭਰੋਸਾ ਸਾਨੂੰ ਮਿਲਿਆ ਕਿ ਹਾਂ ਦੇ ਹੈਵ ਡਨ ਜਸਟਿਸ ਵਿਦ ਅਸ ਅੱਜ ਉਹਨਾਂ ਦੀ ਜਿਹੜੀ ਬੇਨਤੀ ਸੀ ਉਹ ਸਟੇ ਨਹੀਂ ਮਿਲੀ ਉਹਨਾਂ ਨੂੰ ਫੋਰ ਵਾਟ ਵੀ ਸੇ ਜੁਡੀਸ਼ਰੀ ਕਹਿੰਦੇ ਨਾ ਸਤਿਆ ਮੇਵ ਜੈਤੇ ਸੋ ਸਤਿਆ ਨਾਲ ਹਮੇਸ਼ਾ ਜੁਡੀਸ਼ਰੀ ਖੜੀ ਹੈ ਉਹ ਹਮੇਸ਼ਾ ਉੱਥੇ ਹੀ ਸਚਾਈ ਨੂੰ ਹੱਕ ਮਿਲਦਾ ਮਤਲਬ ਜਸਟਿਸ ਮਿਲਦਾ ਐਂਡ ਆਈ ਐਮ ਵੈਰੀ ਹੈਪੀ ਕਿ ਜੱਜ ਸਾਹਿਬ ਨੇ ਸੁਨਿਆ ਐਂਡ ਅਗੇ 11th ਦੀ ਡੇਟ ਪਾਈ ਹੈ ਬਾਕੀ ਵਾਟਐਵਰ ਹੈ ਜੁਡੀਸ਼ਰੀ ਤੇ ਹੈਗਾ ਮੈਟਰ ਵੀ ਹੈਵ ਟੂ ਓਨਲੀ ਟਰਸਟ ਥੈਮ ਸਤਿਅਮੇ ਜੈਤੇ ਜਦੂ ਕਹਿੰਦੇ ਤੇ ਸਤਿਅ ਦੀ ਜੀਤ ਹੋਏਗੀ ਹੋਏਗੀ ਮੈਂ ਸਟੇ ਮਿਲ ਰਹਾ ਮੈਂ ਇਸ ਤਰ੍ਹਾਂ ਕਿ ਕਾਗਜ ਮੰਗਾਈ ਗਈ ਸੀ ਉਹ ਕਾਗਜ ਪੇਸ਼ ਨਹੀਂ ਕੀਤੇ ਜੀ ਸਟੇ ਨਹੀਂ ਹੁੰਦਾ ਐਂਟਰੀ ਮੇਂ ਉਹਨਾਂ ਨੇ ਕਿਹਾ ਜਬ ਤੱਕ ਮੈਂ ਡਾਕੂਮੈਂਟ ਰਿਕਵੈਸਟ ਹੋਈ ਸੀ ਕਿ ਦੋਨਾ ਵਕੀਲਾਤ ਉਸ ਦੇ ਬੇਸਿਸ ਤੇ ਉਹਨਾਂ ਨੇ ਸਟੇ ਨਹੀਂ ਦਿੱਤਾ ਮੈਂ ਬੇਲ ਦਾ ਉਹਨਾਂ ਨੇ 11 ਤਰੀਕ ਦੀ ਡੇਟ ਰੱਖੀ ਅੱਗੇ ਕਾਰਵਾਈ ਲਈ ਸੋ ਬਾਕੀ ਵੀ ਵਿਲ ਜੋ ਵੀ ਹੋਏਗਾ 11 ਤਰੀਕ ਨੂੰ ਤੁਹਾਨੂੰ ਅਪਡੇਟ ਕਰ ਦੇਵਾਂਗੇ ਜਿਸ ਤਰ੍ਹਾਂ ਕਿ ਸਿਰਫ ਇਹ ਇੱਕ ਇੱਕ ਵਿਅਕਤੀ ਨੂੰ ਹੀ ਪਾਇਆ ਗਿਆ ਜਮਾਨਤ ਲਈ ਤੇ ਜੀ ਹਾਂ ਜੀ ਇੱਕ ਉਹ ਵਿਅਕਤੀ ਵੱਲੋਂ ਰੋਨੀ ਸਿੰਘ ਵੱਲੋਂ ਜੋ ਮਾਨਤ ਪਾਈ ਗਈ ਹੈ ਐਂਡ ਬਾਕੀ ਅ ਦਿਬੈਸ ਹੋਈ ਸੀ ਜਿਹੜਾ ਜਿਹੜਾ ਆਏਗਾ ਆਰਡਰ ਫੋਰਡੇ ਹੋ ਮੈਦਾਨ ਦਾ ਉਹ ਤੱਕ ਮਿਲ ਜਾਈਗਾ ਬਟ ਮੈਂ ਇੱਕੋ ਚੀਜ਼ ਕਹਿਣਾ ਚਾਹਾਂਗੀ ਕਿ ਆਪਾਂ ਇਹ ਹਰ ਬੰਦੇ ਨੂੰ ਮੈਂ ਰਿਕੁਐਸਟ ਕਰਾਂਗੀ ਜਿਨ੍ਹਾਂ ਨੂੰ ਇਨਸਾਫ ਨਹੀਂ ਮਿਲਦਾ ਇੱਕ ਕੋਰਟ ਹੈਗੀ ਮੈਜਿਸਟ੍ਰੇਟ ਜਿੱਥੇ ਆਪਾਂ ਕਹਿੰਦੇ ਨਾ ਕੋ ਜੱਜ ਉੱਥੇ ਹੀ ਜਾ ਕੇ ਸਾਨੂੰ ਇਨਸਾਫ ਮਿਲੇਗਾ ਤਾਂ ਹਰ ਬੰਦੇ ਨੂੰ ਸਵਾਸ ਰੱਖੰਦੀ ਲੋੜ ਹੈ ਦਿਸ ਇਜ਼ ਓਨਲੀ ਵੈਨ ਇਟ ਇਜ਼ ਰਿਟਨ ਮੈਂ ਬਾਰ ਬਾਰ ਇਹ ਗੱਲ ਕਹਿੰਨੀ ਆ ਸਤਿਅਮੇ ਵਿਜਯਤੇ ਉਹਨਾਂ ਦੇ ਸੀਟ ਪਿੱਛੇ ਲਿਖਿਆ ਤੇ ਸਤਿਅ ਨੂੰ ਹਮੇਸ਼ਾ ਜਸਟਿਸ ਕੋਰਟ ਤੇ ਮੈਂ ਚੰਡੀਗੜ੍ਹ ਪੁਲਿਸ ਨੂੰ ਪੂਰੀ ਇਨਕੁਆਇਰੀ ਮਾਰੀ ਗਈ ਤੇ ਉਹ ਵੀ ਤੁਸੀਂ ਸੈਟੀਸਫਾਈਡ ਹੋ ਉਸ ਤੋਂ ਹਾਂਜੀ ਹਾਂਜੀ ਬਿਲਕੁਲ ਜੀ ਦੈਟ ਇਜ਼ ਵਾਟ ਵੀ ਵਾਂਟਿਡ ਐਂਡ ਵੀ ਆਰ 100% ਸ਼ੋਰ ਕਿ ਟ੍ਰਾਇਲ ਜਿਹੜਾ ਹੋਏਗਾ ਇਨਕੁਆਇਰੀ ਵਿਲ ਬੀ ਦੇ ਵਿਲ ਡੂ ਜਸਟਿਸ ਵਿਦ एवरीवन ਸਾਡੇ ਐਡੀਸ਼ਨਲ ਸੈਸ਼ਨਰ ਸਾਹਿਬ ਮੈਡਮ सुरेंद्रਪਾਲ ਕੌਰ ਜੀ ਦੀ ਕੋਰਟ ਦੇ ਵਿੱਚ ਰੌਣੀ ਸਿੰਘ ਇਨਸਪੈਕਟਰ ਦੀ ਮੇਲ ਅਪਲੀਕੇਸ਼ਨ ਫਾਰ ਗ੍ਰਾਂਟ ਆਫ ਐਂਟੀਸੀਪੇਟਰੀ bail ਉਹ ਲੱਗੀ ਹੋਈ ਸੀ ਜਿਹਦੇ ਚ ਜਸਪਾਲ ਨੇ ਅੱਜ ਵਾਸਤੇ ਰਿਕਾਰਡ ਮੰਗਵਾਇਆ ਸੀ ਚੰਡੀਗੜ੍ਹ ਪੁਲਿਸ ਤੋਂ ਯੂਟੀ ਪੁਲਿਸ ਤੋਂ ਕਿਉਂਕਿ ਇਨਵੈਸਟੀਗੇਸ਼ਨ ਆਨਰੇਬਲ ਹਾਈ ਕੋਰਟ ਦੇ ਆਰਡਰ ਦੇ ਮੁਤਾਬਕ ਡਾਇਰੈਕਸ਼ਨ ਦੇ ਮੁਤਾਬਕ ਉਥੇ ਟ੍ਰਾਂਸਫਰ ਹੋ ਗਈ ਹੈ ਪਰ ਰਿਕਾਰਡ ਅੱਜ ਨਹੀਂ ਆ ਸਕਿਆ ਲੇਕਿਨ ਉਹਨਾਂ ਦੀ ਅਪਲੀਕੇਸ਼ਨ ਤੇ ਡਿਫੈਂਸ ਕਾਉਂਸਲ ਨੇ ਰੌਣੀ ਸਿੰਘ ਦੇ ਵਕੀਲ ਸਾਹਿਬ ਨੇ ਅੱਜ ਬਹਿਸ ਸ਼ੁਰੂ ਕੀਤੀ ਇਹ ਰਿਕਵੈਸਟ ਕੀਤੀ ਅਨੇਬਲ ਕੋਡ ਨੂੰ ਕਿ ਸਾਨੂੰ ਜਦੋਂ ਤੱਕ ਇਸ ਕੰਡੀਸ਼ਨ ਦੀ ਰੈਗੂਲਰ ਸਰਵਾਈ ਜਾਂ ਪੱਕੀ ਸਰਵਾਈ ਵੇਲੇ ਰਿਕਾਰਡ ਆਏਗਾ ਉਦੋਂ ਤੱਕ ਸਾਨੂੰ ਰਾਹ ਦਿੱਤੀ ਜਾਵੇ ਤਾਂ ਕਿ ਸਾਨੂੰ ਕੋਈ ਅਰੈਸਟ ਨਾ ਕਰ ਸਕੀ ਜਿਸ ਨੂੰ ਅਸੀਂ ਕੰਪਲੇਨੈਂਸ ਸੈਂਟਰ ਨੂੰ ਰਿਪੋਰਟ ਕੀਤਾ ਔਰ ਕੁਝ ਫੈਕਟਸ ਜਾਸ ਉਹ ਸਾਹਮਣੇ ਲੈਂਦੇ ਕਿਉਂਕਿ ਮੈਟਰ ਹੁਣ ਸਬਜੈਕਟਿਸ ਹੈ ਇਸ ਕਰਕੇ ਮੈਂ ਬਾਕੀ ਡਿਟੇਲ ਨਹੀਂ ਦੱਸ ਸਕਦਾ ਲੇਕਿਨ ਉਹਨਾਂ ਦੀ ਜੋ ਰਿਕਵੈਸਟ ਸੀ ਇਨਟਰਮ ਮਿਲਦੀ ਉਹ ਉਹ ਦਾ ਸਮੇ ਰਿਜੈਕਟ ਸਰ 11 ਨੂੰ ਆ ਗਈ 11 ਤਰੀਕ ਨੂੰ ਰਿਕਾਰਡ ਹੋਇਆ ਹੈ ਹਰ ਉਸ ਦਿਨ ਫਾਈਨਲ ਆਰਗੂਮੈਂਟਸ ਹੋਣਗੇ ਇਹਨਾਂ ਦੀ ਵੇਲ ਅਪਲੀਕੇਸ਼ਨ ਤੇ ਰੋਲ ਹੋਣੀ ਸੀ ਸਰ ਕਿਹੜਾ ਕਿਹੜਾ ਰਿਕਾਰਡ ਹੈ ਜਿਹੜਾ ਫੰਕਸ਼ਨ ਨਹੀਂ ਤੇ ਉਹਦੀ ਰੋਲ ਹੈ ਦਾ ਜੋ ਕੰਪਲੀਟ ਫਾਈਲ ਇਨਵੈਸਟੀਗੇਸ਼ਨ ਦੀ ਹੈ ਉਹ ਅੱਜ ਆਨਰੇਬਲ ਕੋਰਟ ਸਾਹਮਣੇ ਪੇਸ਼ ਨਹੀਂ ਹੋ ਸਕੀ ਨੈਕਸਟ ਡੇਟ ਤੇ ਪੇਸ਼ ਕਰਨਗੇ ਸੋ ਉਸ ਦਿਨ ਆਰਗੂਮੈਂਟਸ ਹੋ ਜਾਣਗੇ ਨੈਕਸਟ ਡੇਟ ਸਰ ਕਦੋਂ ਹੈ 11 ਤਰੀਕ